ਵਾਹਿਗੁਰੂ ਵਾਹਿਗੁਰੂ। ਬਾਈ ਜੀ, ਅੱਜ ਕੱਲ੍ਹ ਦੇਖੋ ਬਾਈ ਜੀ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ ਬਾਈ ਜੀ। ਬਾਕੀ ਆਹ ਦੇਖਿਓ ਬਾਈ ਜੀ, ਆ ਕੇ ਗੱਡੀ ਰੁਕੀ ਬਾਈ ਜੀ, ਦੇਖਦੇ ਜਾਓ ਬਾਈ ਜੀ ਇਹ ਕੀ ਕਰਦੇ ਆ। ਉਹ ਤਾਕੀਆਂ ਖੁੱਲੀਆਂ ਬਾਈ ਜੀ, ਇਹ ਉਤਰੇ ਮੀਆਂ ਬੀਬੀ ਇਹਦੇ ਵਿੱਚੋਂ ਬਾਈ ਜੀ। ਕੋਈ ਅਮੀਰ ਹੀ ਹੋਣੇ ਜਿਹੜੇ ਗੱਡੀ 'ਚ ਘੁੰਮਦੇ ਨੇ। ਆਹ ਦੇਖੋ, ਇਹਨੇ ਲਿਫਾਫਾ ਜਿਹਾ ਫੜਿਆ ਹੋਇਆ ਆ ਬੰਦੇ ਨੇ ਬਾਈ ਜੀ। ਉਹ ਦੇਖੋ, ਕਹਿੰਦਾ ਉੱਧਰੋਂ ਵੰਡਣਾ ਸ਼ੁਰੂ ਕਰਦੇ ਆ ਬਾਈ ਜੀ। ਦੇਖਦੇ ਜਾਇਓ ਬਾਕੀ ਕੀ ਬਣਨਾ ਇਹਨਾਂ ਨਾਲ ਬਾਈ ਜੀ। ਕਹਿੰਦੇ ਪਰਮਾਤਮਾ, ਪਰਮਾਤਮਾ ਇੱਥੇ ਹੀ ਸਭ ਕੁਛ ਦਿਖਾ ਦਿੰਦਾ। ਇਹ ਦੇਖੋ, ਇਹ ਅੱਜ ਕੱਲ੍ਹ ਕੋਈ ਕਿਸੇ ਨੂੰ ਨਹੀਂ ਖਵਾ ਸਕਦਾ, ਸਹੀ ਗੱਲ ਹੈ। ਇਹ ਕਹਿਣ 'ਚ ਆਉਂਦੀਆਂ ਇਹ ਗੱਲਾਂ। ਉਹ ਦੇਖੋ, ਨਾਲ ਪੈਸੇ ਵੀ ਦੇਈ ਜਾਂਦੇ, ਖਾਣ ਨੂੰ ਵੀ ਦੇਈ ਜਾਂਦੇ ਆ। ਬਾਕੀ ਤੁਸੀਂ ਦੇਖਦੇ ਜਾਇਓ ਬਾਈ ਜੀ ਬਣਨਾ ਕੀ ਹੈ ਬਾਈ ਜੀ। ਕਹਿੰਦੇ ਸਭ ਦੇ ਹਿੱਸੇ ਦੀ ਜੋ ਉਸ ਮਾਲਕ ਨੇ ਦਿੱਤੀ ਹੈ, ਉਹ ਬਾਈ ਜੀ ਕੋਈ ਨਹੀਂ ਖੋ ਸਕਦਾ। ਇਹ ਥੋੜ੍ਹੀ ਦੇ ਰਹੇ ਨੇ, ਇਹ ਪਰਮਾਤਮਾ ਨੇ ਇਹਨਾਂ ਦੇ ਹਿੱਸੇ ਦੀ ਦਿੱਤੀ ਹੈ। ਇਹਨਾਂ ਨੂੰ ਲੱਗਦਾ ਵੀ ਅਸੀਂ ਦੇ ਰਹੇ ਹਾਂ। ਬਾਕੀ ਤੁਸੀਂ ਵੀ ਦੱਸਿਓ ਬਾਈ ਜੀ ਕੀ ਕਹੋਗੇ। ਬਾਕੀ ਐਂਡ ਤੱਕ ਵੀਡੀਓ ਦੇਖਿਓ, ਵੀਡੀਓ ਦੇ ਵਿੱਚ ਕੀ ਬਣਦਾ। ਦੇਖੋ, ਨਾਲ ਨਾਲ ਪੈਸੇ ਵੀ ਦੇ ਰਹੇ ਨੇ। ਉਹ ਦੇਖੋ ਜੇਬ ਦੇ ਵਿੱਚੋਂ ਕੱਢਦਾ। ਅਤੇ ਬਾਈ ਜੀ ਇਹ ਦੇਖੋ ਅੱਗੇ, ਇਹ ਦੇਖੋ ਮਤਲਬ ਕਿ ਆਹ ਦੇਖੋ ਵੰਡੀ ਜਾ ਰਹੇ ਹੈ। ਇਹ ਵਿਚਾਰੇ ਬੈਠੇ ਨੇ। ਦੇਖੋ ਬਾਈ ਜੀ, ਇਹ ਦੇਖੋ, ਇਹ ਇੱਧਰ ਵੀ ਦਿੱਤਾ ਬਾਈ ਜੀ। ਇਹ ਦੇਖੋ ਸਮਾਨ ਜਾਂ ਜੋ ਵੀ ਲੈ ਕੇ ਆਏ ਨੇ ਲਿਫਾਫੇ ਦੇ ਵਿੱਚ। ਬਾਕੀ ਐਂਡ 'ਤੇ ਦੇਖੋ ਇਹਨਾਂ ਨਾਲ ਕਿਵੇਂ। ਇਹ ਦੇਖੋ, ਇਹਦੇ ਤੇ ਇਹਨੂੰ ਵੀ ਪੈਸੇ ਜੇ। ਅਤੇ ਹੁਣ ਦੇਖੋ ਇਹ ਜਨਾਨੀ ਕੀ ਕਰਦੀ ਹੈ। ਇਹ ਖੜ੍ਹੇ ਆ, ਦੇਖੋ ਇਹ ਕਹਿ ਰਿਹਾ ਵੀ ਅਸੀਂ ਦਿੱਤਾ ਤੁਹਾਨੂੰ। ਉਹ ਦੇਖੋ, ਉਹ ਜਨਾਨੀ ਕਹਿੰਦੀ ਲੈ, ਕਹਿੰਦੀ ਆਪਾਂ ਫੋਟੋ ਖਿੱਚ ਲਈਏ ਫਿਰ। ਇਹ ਦੇਖੋ ਬਾਈ ਜੀ, ਇਹ ਦੇਖੋ ਵੀ ਅਸੀਂ ਇੱਥੇ ਦਾਨ ਪੁੰਨ ਕੀਤਾ। ਬਾਈ ਜੀ, ਕੋਈ ਦਾਨ ਪੁੰਨ ਐਵੇਂ ਨਹੀਂ ਹੁੰਦਾ, ਇਹ ਲੋਕ ਦਿਖਾਵਾ। ਇਹ ਦੇਖੋ ਬਾਈ ਜੀ, ਦੇਖੋ ਜਿਹੜਾ ਦਿੱਤਾ ਬਾਈ ਜੀ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਇਹ ਤਾਂ ਆਪਣੇ ਕਰਮ ਨੇ, ਜਿਹਦੇ ਹਿੱਸੇ ਜੋ ਵੀ ਹੈ ਉਹ ਪਰਮਾਤਮਾ ਦੇ ਦਿੰਦਾ। ਵਾਹਿਗੁਰੂ ਕਿਸੇ ਹਿਸਾਬ ਨਾਲ, ਲਾ ਲਓ ਕਿਸੇ ਵੀ ਜੀਵ ਦੇ ਰਾਹੀਂ ਜਾਂ ਕਿਵੇਂ ਵੀ ਲਾ ਲਓ, ਉਹ ਦਿੰਦਾ। ਇਹ ਵੇਖੋ, ਇਹਨੇ ਪਾ ਲਿਆ ਜੇਬ ਦੁਬਾਰਾ ਜੇਬ 'ਚ। ਇਹ ਦੇਖਦੇ ਜਾਓ ਬਾਈ ਜੀ, ਅਸੀਂ ਬਸ ਕਹਿੰਦੇ ਚੱਲੇ ਹਾਂ। ਸਾਰਿਆਂ ਦਾ ਧੰਨਵਾਦ। ਉਹ ਅੱਗੇ ਮਾਤਾ ਹੱਥ ਬੰਨ੍ਹਦੀਆਂ ਵੀ ਚਲੋ ਸਾਨੂੰ ਖਾਣ ਨੂੰ ਦੇ ਕੇ ਗਏ। ਪਰ ਦੇਖੋ ਬਾਈ ਜੀ, ਇਹ ਕੀਮਤ ਇਹਨਾਂ ਨੂੰ ਹੁਣੀ ਦੇਣੀ ਪੈ ਜੂਗੀ। ਆ ਦੇਖਿਓ ਬਾਈ ਜੀ, ਇਹ ਲਓ ਬਾਈ ਜੀ, ਉਹਨਾਂ ਦੀ ਹੁੰਦੀ ਨਹੀਂ ਗੱਡੀ ਸਟਾਰਟ। ਦੇਖਦੇ ਜਾਓ ਬਾਈ ਜੀ, ਇਹ ਦੇਖੋ, ਆਹ ਲਓ ਬਾਈ ਜੀ, ਇਹ ਦੇਖੋ ਇੱਕ ਦੂਜੇ ਨਾਲ ਵੰਡ ਕੇ ਖਾਈ ਜਾਂਦੇ ਨੇ। ਬਾਕੀ ਉਹ ਖੁੱਲ੍ਹ ਗਈ ਤਾਕੀ। ਲਓ ਜੀ, ਗੱਡੀ ਨਹੀਂ ਹੋਈ ਸਟਾਰਟ ਬਾਈ ਜੀ। ਦੇਖੋ, ਇਹਨਾਂ ਨੇ ਇਹਨਾਂ ਦਾ ਕਰਜ਼ ਜਿਹੜਾ ਇਹਨਾਂ ਨੇ ਦਿੱਤਾ ਸੀ ਇਹਨਾਂ ਨੂੰ ਖਾਣ ਨੂੰ। ਦੇਖੋ ਬਾਈ ਜੀ, ਅਮੀਰ ਜਦ ਜਿਹਾ ਕਹਿੰਦੇ ਕਿਸੇ ਦੇ ਖੂਨ ਪਸੀਨੇ ਦੀ ਨਹੀਂ ਖਾ ਸਕਦਾ ਕੋਈ ਵੀ।
ਜਿਹੜੇ ਕੋਈ ਵੀ ਹੈ ਲਾ ਲਓ ਬਾਈ ਜੀ, ਕਿਸੇ ਨੂੰ ਆਪਾਂ ਨਹੀਂ ਖਵਾ ਸਕਦੇ। ਬਾਕੀ ਆਹ ਦੇਖਿਓ ਬਾਈ ਜੀ, ਇਹ ਤਾਂ ਬੈਟਰੀ ਉਹ ਦੇਖੋ ਮੱਥੇ 'ਤੇ ਆਪਸ ਵਿੱਚ ਦੇਖੋ ਉਲਝ ਗਏ। ਉਹਨੂੰ ਕਹਿੰਦਾ ਚੱਲ, ਕਹਿੰਦਾ ਤੂੰ ਮਾਰ ਧੱਕਾ, ਮੈਂ ਬੈਠਦਾ ਵਿੱਚ। ਤੇ ਪਰ ਉਹ ਕਿੱਥੋਂ ਇਕੱਲੀ ਧੱਕ ਸਕਦੀ ਉਹਨੂੰ ਗੱਡੀ ਨੂੰ, ਮਕੈਨਿਕ ਤਾਂ ਬਹੁਤ ਦੂਰ ਹੈ ਕਹਿੰਦਾ। ਇਹ ਦੇਖੋ, ਦੇਖੋ ਬਾਈ ਜੀ, ਇਹ ਲਓ, ਉਹ ਤੋਂ ਨਹੀਂ ਧੱਕੀ ਜਾਂਦੀ। ਇਹ ਦੇਖੋ, ਇਹਨਾਂ ਨੇ ਆਪਣਾ ਖਾਣਾ ਛੱਡਿਆ ਵਿੱਚ, ਉਹ ਰੱਖਤਾ। ਦੇਖੋ ਬਾਈ ਜੀ, ਲਓ ਜੀ, ਆਹ ਚੱਕੋ, ਇਹਨਾਂ ਨੇ ਜਿਹੜਾ ਇਹਨਾਂ ਨੂੰ ਖਾਣ ਨੂੰ ਦਿੱਤਾ ਸੀ, ਲਓ ਬਾਈ ਜੀ, ਇਹਨਾਂ ਨੇ ਦੇ ਤਾ ਇਹਨਾਂ ਨੂੰ ਹੀ ਵਾਪਸ। ਆ ਲਓ ਬਾਈ ਜੀ, ਇਹ ਦੇਖੋ, ਧੱਕੇ ਧੁੱਕੇ ਜਿਹੇ ਮਾਰੇ, ਦੇਖੋ ਹੋ ਗਈ ਗੱਡੀ ਸਟਾਰਟ। ਇਹ ਆ ਲਓ ਬਾਈ ਜੀ, ਚੱਕੋ, ਹੁਣ ਸਟਾਰਟ ਹੋ ਗਈ। ਆ ਲਓ, ਉਹਨੇ ਹੱਥ ਜੋੜੇ। ਇਹ ਦੇਖੋ ਬਾਈ ਜੀ, ਚਲੋ ਜੀ, ਕਹਿੰਦੀ ਗੁੱਡ ਬਾਏ, ਅਸੀਂ ਚੱਲੇ ਆਂ, ਹੁਣ ਤੁਹਾਨੂੰ ਖਾਣਾ ਦੇ ਗਏ ਆਂ। ਪਰ ਨਹੀਂ, ਇਹਨਾਂ ਨੇ ਤਾਂ ਆਪਦੀ ਜੋ ਖਾਣਾ ਲਿਆ ਇਹਨਾਂ ਤੋਂ ਬਾਈ ਜੀ, ਇਹਨਾਂ ਨੇ ਤਾਂ ਪਾ ਤੀ ਕੀਮਤ, ਧੱਕਾ ਲਾ ਕੇ ਇਹਨਾਂ ਨੂੰ ਕਰਜ਼ ਮੋੜਤਾ।